ਸਤਿ ਸ਼੍ਰੀ ਅਕਾਲ ਜੀ, ਮੈਂ ਵਿਸ਼ਾਲ ਸ਼ਰਮਾ। ਅੱਜ ਸਰਬਜੀਤ ਕੌਰ ਨੂੰ ਪਾਕਿਸਤਾਨ ਤੋਂ ਭਾਰਤ ਦੇ ਵਿੱਚ ਲਿਆਂਦਾ ਜਾ ਰਿਹਾ ਹੈ। ਆਪਰੇਸ਼ਨ ਸਿੰਦੂਰ ਤੋਂ ਬਾਅਦ ਪਹਿਲਾ ਜਥਾ ਪਾਕਿਸਤਾਨ ਲਈ ਰਵਾਨਾ ਹੋਇਆ ਸੀ ਅਤੇ ਜਥੇ ਦੇ ਵਿੱਚੋਂ ਸਾਰਾ ਜਥਾ ਵਾਪਸ ਆਉਣ ਤੋਂ ਸਰਬਜੀਤ ਕੌਰ ਆ ਜਿਹੜੀ, ਉਹ ਭਾਰਤ ਵਾਪਸ ਨਹੀਂ ਆਈ ਸੀ। ਜਦੋਂ ਸਰਬਜੀਤ ਕੌਰ ਦਾ ਪਤਾ ਲੱਗਾ ਕਿ ਉਹ ਪਾਕਿਸਤਾਨ ਦੇ ਵਿੱਚ ਹੀ ਰੁਕੀ ਹੈ ਤੇ ਕਾਫੀ ਜੋ ਏਜੰਸੀਆਂ ਨੇ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਇੱਕ ਮਹਿਲਾ ਜੋ ਇੰਡੀਅਨ ਆ, ਉਹ ਪਾਕਿਸਤਾਨ ਗਈ ਹੈ ਅਤੇ ਉਹ ਵਾਪਸ ਨਹੀਂ ਆਈ। ਪਰ ਕੁਝ ਦਿਨ ਬਾਅਦ ਪਤਾ ਲੱਗਾ ਕਿ ਉਸ ਸਰਬਜੀਤ ਕੌਰ ਦਾ ਪਾਕਿਸਤਾਨ ਦੇ ਵਿੱਚ ਇੱਕ ਸ਼ਖਸ ਦੇ ਨਾਲ ਅਫੇਅਰ ਸੀ ਅਤੇ ਇਸ ਕਰਕੇ ਉਹ ਪਾਕਿਸਤਾਨ ਦੇ ਵਿੱਚ ਜਥੇ ਦੇ ਰੂਪ ਦੇ ਵਿੱਚ ਉਹ ਪਾਕਿਸਤਾਨ ਜਾਂਦੀ ਹੈ ਅਤੇ ਉਸ ਤੋਂ ਬਾਅਦ ਉਹ ਭਾਰਤ ਵਾਪਸ ਨਹੀਂ ਆਉਂਦੀ। ਜਦੋਂ ਦੋਵਾਂ ਦੇਸ਼ਾਂ ਦੇ ਵਿੱਚ ਇਸ ਨੂੰ ਲੈ ਕੇ ਗੱਲਬਾਤ ਸਾਂਝੀ ਹੁੰਦੀ ਹੈ ਤੇ ਉਸ ਤੋਂ ਬਾਅਦ ਹੁਣ ਪਾਕਿਸਤਾਨ ਵੱਲੋਂ ਉਸ ਮਹਿਲਾ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ ਅਤੇ ਕੁਝ ਸਮੇਂ ਬਾਅਦ ਹੀ ਜਿਹੜੀ ਉਹ ਸਰਬਜੀਤ ਕੌਰ ਆ, ਉਹ ਭਾਰਤ ਦੇ ਵਿੱਚ ਵਾਪਸ ਆਏਗੀ ਅਤੇ ਜੋ ਸਾਡੀਆਂ ਏਜੰਸੀਆਂ ਨੇ, ਉਹਨਾਂ ਵੱਲੋਂ ਵੀ ਸਰਬਜੀਤ ਕੌਰ ਕੋਲ ਜਿਹੜੀ ਪੁੱਛਗਿੱਛ ਆ, ਉਹ ਵੀ ਜ਼ਰੂਰ ਕੀਤੀ ਜਾਵੇਗੀ। ਪਿਛਲੇ ਕਾਫੀ ਲੰਬੇ ਸਮੇਂ ਤੋਂ ਸਰਬਜੀਤ ਕੌਰ ਪਾਕਿਸਤਾਨ ਦੇ ਵਿੱਚ ਰਹਿ ਰਹੀ ਸੀ ਅਤੇ ਉੱਥੋਂ ਦੀਆਂ ਸਰਕਾਰਾਂ ਵੱਲੋਂ ਵੀ ਸਰਬਜੀਤ ਕੌਰ ਦੀ ਭਾਲ ਕੀਤੀ ਜਾ ਰਹੀ ਸੀ। ਹੁਣ ਸਰਬਜੀਤ ਕੌਰ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਅਤੇ ਹੁਣ ਉਸ ਨੂੰ ਅਟਾਰੀ ਸਰਹੱਦ ਤੋਂ ਭਾਰਤ ਵਾਪਸ ਲਿਆਂਦਾ ਜਾਏਗਾ ਅਤੇ ਸਿੱਧਾ ਉਸ ਨੂੰ ਹੋ ਸਕਦਾ ਹੈ ਕਿ ਦਿੱਲੀ ਲੈ ਕੇ ਜਾਇਆ ਜਾਵੇ ਅਤੇ ਉੱਥੇ ਉਹਦੇ ਕੋਲੋਂ ਜੋ ਪੁੱਛਗਿੱਛ ਆ, ਉਹ ਕੀਤੀ ਜਾ ਸਕਦੀ ਹੈ, ਕਿਉਂਕਿ ਪਿਛਲਾ ਕਾਫੀ ਲੰਬਾ ਸਮਾਂ ਸਰਬਜੀਤ ਕੌਰ ਵੱਲੋਂ ਪਾਕਿਸਤਾਨ ਦੇ ਵਿੱਚ ਬਿਤਾਇਆ ਗਿਆ ਹੈ ਅਤੇ ਹੁਣ ਜੋ ਭਾਰਤ ਪਾਕਿਸਤਾਨ ਦੇ ਸਬੰਧ ਨੇ, ਉਸ ਨੂੰ ਧਿਆਨ 'ਚ ਰੱਖਦੇ ਹੋਏ, ਸੁਰੱਖਿਆ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਸਰਬਜੀਤ ਕੌਰ ਕੋਲ ਜਿਹੜੀ ਪੁੱਛਗਿੱਛ ਆ, ਉਹ ਜ਼ਰੂਰ ਕੀਤੀ ਜਾਵੇਗੀ। ਅਤੇ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਜੋ ਪਹਿਲਾ ਜਥਾ ਪਾਕਿਸਤਾਨ ਜਾਂਦਾ ਹੈ ਅਤੇ ਪਾਕਿਸਤਾਨ ਜਦੋਂ ਜਥਾ ਜਾਂਦਾ, ਇੱਕ ਸਰਬਜੀਤ ਕੌਰ ਹੀ ਇਸ ਤਰ੍ਹਾਂ ਦੀ ਮਹਿਲਾ ਆ ਜੋ ਭਾਰਤ ਦੇ ਵਿੱਚ ਵਾਪਸ ਨਹੀਂ ਆਉਂਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਹਿੰਦਰਪਾਲ ਸਿੰਘ, ਸਾਬਕ ਪਾਰਲੀਮਾਨੀ ਸੈਕਟਰੀ, ਹਿਊਮਨ ਰਾਈਟਸ ਪੰਜਾਬ। ਦਾਸ ਨੇ ਇੱਕ ਕੇਸ ਕੀਤਾ ਸੀ, ਲਾਹੌਰ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਸਰਬਜੀਤ ਕੌਰ ਨੂੰ ਵਾਪਸ ਭੇਜਣ ਦੀ। ਸਭ ਤੋਂ ਪਹਿਲੇ ਮੈਂ ਸਮੂਹ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੀਆਂ ਪ੍ਰਕਾਸ਼ ਪੁਰਬ ਦੀਆਂ ਲੱਖਾਂ ਤੇ ਕਰੋੜਾਂ ਵਾਰੀ ਵਧਾਈ ਪੇਸ਼ ਕਰਨਾ। ਔਰ ਬੜੀ ਸੋਹਣੀ ਗੱਲ ਹੈ ਕਿ ਦੇਖੋ ਮੇਰੇ ਗੁਰੂਆਂ ਦੇ ਰੰਗ ਕੀ ਨੇ। ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੋਂ ਇੱਕ ਦਿਨ ਪਹਿਲੇ ਬੀਬੀ ਪਾਕਿਸਤਾਨ ਆਈ ਔਰ ਉਹਨੇ ਦੂਸਰੇ ਦਿਨ ਜੋ ਹੈ ਨਿਕਾਹ ਕਰਕੇ ਵਿਆਹ ਕਰ ਲਿਆ ਔਰ ਭੱਜ ਗਈ।
ਨਿਕਾਹ ਕਰਕੇ ਵਿਆਹ ਕਰਨਾ ਉਹਦਾ ਜ਼ਾਤੀ ਫੈਸਲਾ ਹੈ, ਲੇਕਿਨ ਯਾਤਰੀ ਵੀਜ਼ੇ ਦਾ ਉਹਨੇ ਦੂਸਰੇ ਦਿਨ ਗਲਤ ਇਸਤੇਮਾਲ ਕੀਤਾ। ਤੇ ਕੱਲ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਤੋਂ ਇੱਕ ਦਿਨ ਪਹਿਲੇ ਉਹ ਗ੍ਰਿਫਤਾਰ ਹੋਈ ਤੇ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਤੇ ਉਹਨੂੰ ਵਾਪਸ ਭੇਜ ਦਿੱਤਾ ਗਿਆ। ਇਹ ਮੇਰੇ ਗੁਰੂ ਨਾਨਕ ਪਾਤਸ਼ਾਹ ਦੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨੇ ਇਹ ਕਮਾਲ ਦੇ ਨਿਰਾਲੇ ਜਿਹੜੇ ਨੇ ਉਹ ਖੇਡਾਂ ਨੇ। ਤੇ ਮੈਂ ਸਮੂਹ ਸੰਗਤਾਂ ਨੂੰ, ਪੂਰੀ ਦੁਨੀਆ 'ਚ ਵਸਣ ਵਾਲੀ ਸਮੂਹ ਸੰਗਤਾਂ ਨੂੰ ਮੈਂ ਖੁਸ਼ਖਬਰੀ ਦੇਣਾ ਚਾਹੁੰਦਾ ਕਿ ਸਰਬਜੀਤ ਕੌਰ ਜੀ ਨੂੰ, ਸਰਬਜੀਤ ਕੌਰ ਨੂੰ ਡਿਪੋਰਟ ਕਰ ਦਿੱਤਾ ਗਿਆ। ਤੇ ਮੈਨੂੰ ਉਹਦੇ ਧਰਮ ਪਰਿਵਰਤਨ ਨਾਲ ਕੋਈ ਮਾਮਲਾ ਨਹੀਂ, ਪਰ ਮੇਰਾ ਇਹ ਮਕਸਦ ਇਹ ਹੈ ਕਿ ਪਾਕਿਸਤਾਨ ਦੇ ਵਿੱਚ ਉਹ ਯਾਤਰੀ ਵੀਜ਼ੇ ਤੇ ਆ ਕੇ ਉਹਦਾ ਗਲਤ ਇਸਤੇਮਾਲ ਕੀਤਾ ਸੀ, ਜਿਹਦੀ ਵਜ੍ਹਾ ਤੋਂ ਪੂਰੀ ਦੁਨੀਆ ਦੇ ਸਿੱਖਾਂ ਦੇ ਜੋ ਮਜ਼ਹਬੀ ਜਜ਼ਬਾਤ ਸਨ, ਇਮੋਸ਼ਨ ਸਨ, ਉਹਦੇ ਨਾਲ ਉਹ ਖੇਡੀ ਏ। ਉਹਨੂੰ ਇਸ ਦਾ ਜ਼ਾਤੀ ਫੈਸਲਾ ਸੀ, ਜੋ ਮਰਜ਼ੀ ਕਰਦੀ, ਲੇਕਿਨ ਉਹਨੂੰ ਗੁਰਦੁਆਰਾ ਸਾਹਿਬ ਦੀ ਯਾਤਰੀ ਵੀਜ਼ੇ ਦਾ ਗਲਤ ਇਸਤੇਮਾਲ ਨਹੀਂ ਸੀ ਕਰਨਾ ਚਾਹੀਦਾ। ਤੇ ਅੱਜ ਸਾਡੀ ਫੈਸਲੇ ਦੀ ਜਿੱਤ ਹੋਈ ਏ, ਅੱਜ ਮੇਰੇ ਗੁਰੂਆਂ ਦੀ ਜਿੱਤ ਹੋਈ ਏ, ਅੱਜ ਮੇਰੀ ਸੰਗਤ ਦੀ ਜਿੱਤ ਹੋਈ ਏ, ਅੱਜ ਪੂਰੇ ਪਾਕਿਸਤਾਨ ਦੀ ਜਿੱਤ ਹੋਈ ਏ ਕਿ ਅੱਜ ਸਰਬਜੀਤ ਕੌਰ ਨੂੰ ਵਾਪਸ ਭੇਜ ਦਿੱਤਾ ਗਿਆ। ਮੈਂ ਪੂਰੀ ਦੁਨੀਆ 'ਚ ਵਸਣ ਵਾਲੀ ਸਮੂਹ ਸੰਗਤਾਂ ਨੂੰ ਵਧਾਈ ਪੇਸ਼ ਕਰਨਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।